ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਅੱਗੇ ਅੱਗੇ ਝੁਕਣਾ ਪਏਗਾ, ਝੁਕਣਾ ਪਏਗਾ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਬੋਰਡ ਦਾ ਮਾੜਾ ਚੇਅਰਮੈਨ ਲਾਂਭੇ ਕਰੋ, ਲਾਂਭੇ ਕਰੋ, ਲਾਂਭੇ ਕਰੋ। ਬਿਜਲੀ ਮੰਤਰੀ ਹਾਏ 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 ਹਾਏ।
ਅੱਗੇ ਪਿੱਛੇ ਜੇ ਆਪਾਂ ਰੋਜ਼ ਡਿਊਟੀ ਤੇ ਆਉਂਦੇ ਆ, ਨੌਂ ਵਜੇ ਆਉਂਦੇ ਆ, ਪੰਜ ਤੋਂ ਬਾਅਦ ਵੀ ਆਪਾਂ ਕਈ ਵਾਰ ਛੇ ਵਜੇ ਵੀ ਜਾਂਦੇ ਆ, ਸੱਤ ਵਜੇ ਵੀ ਜਾਂਦੇ ਆ, ਬੜੇ ਸ਼ੌਂਕ ਨਾਲ ਡਿਊਟੀ ਕਰਦੇ ਆ ਆਪਾਂ। ਪਰ ਅੱਜ ਸਾਡੀ ਆਪਣੇ
ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਓ ਓਡੀਓ ਚੱਕ ਦਿਆਂਗੇ, ਚੱਕ ਦਿਆਂਗੇ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਸੋ ਸਾਥੀਓ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪਾਵਰਕੌਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਦਾ ਘਟੀਆ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਤਰਲੋਚਨ ਸਿੰਘ, ਸਰਕਲ ਪ੍ਰਧਾਨ ਇੰਪਲਾਈਜ਼ ਫੈਡਰੇਸ਼ਨ ਹੁਸ਼ਿਆਰਪੁਰ। ਜੋ ਅੱਜ ਦਾ ਸਾਡਾ ਸੰਘਰਸ਼ ਆ, ਜੁਆਇੰਟ ਫੋਰਮ ਦੇ ਸੱਦੇ ਤੇ ਜੋ ਤਿੰਨ ਦਿਨ ਦੀ ਮਾਸ ਲੀਵ ਦਾ ਸੰਘਰਸ਼ ਅੱਜ ਸ਼ੁਰੂ ਕੀਤਾ ਗਿਆ। ਇਹ ਸੰਘਰਸ਼ ਸਾਡਾ ਪਿਛਲੇ ਸਾਲ ਦੋ ਹਜ਼ਾਰ ਚੌਵੀ ਤੋਂ ਲਗਾਤਾਰ ਚੱਲਦਾ ਆ ਰਿਹਾ। ਬਾਰ-ਬਾਰ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਆ ਮੀਟਿੰਗਾਂ ਕਰਕੇ ਤੇ ਬਾਅਦ ਵਿੱਚ ਜਿਹੜੇ ਸਰਕੂਲਰ ਨਾ ਜਾਰੀ ਕਰਨੇ, ਮੰਗਾਂ ਨੂੰ ਨਾ ਮੰਨਣਾ, ਉਹਦੇ ਕਰਕੇ ਰੋਸ ਵਜੋਂ ਜਿਹੜਾ ਇਹ ਅੱਜ ਦਾ ਸੰਘਰਸ਼ ਸ਼ੁਰੂ ਕੀਤਾ ਗਿਆ। ਜਿਵੇਂ ਕਿ ਪਿਛਲੇ ਸਮੇਂ ਦੌਰਾਨ ਜਿਹੜਾ ਉਹ ਮਈ ਮਹੀਨੇ ਦੇ ਵਿੱਚ ਜਿਹੜਾ ਅਸੀਂ ਬਿਜਲੀ ਬੋਰਡ ਨੂੰ ਤਰਤਾਲੀ ਜਿਹੜੀਆਂ ਮੰਗਾਂ ਉਹਦਾ ਮੰਗ ਚਾਰਟ ਪੇਸ਼ ਕੀਤਾ ਸੀਗਾ, ਜਿਹਦੇ ਚੋਂ ਜਿਹਦੇ ਉਹ ਪੇਸ਼ ਕਰਨ ਤੋਂ ਬਾਅਦ ਦੋ ਛੇ ਨੂੰ ਦੋ ਜੂਨ ਨੂੰ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਬਿਜਲੀ ਮੰਤਰੀ ਵੱਲੋਂ ਜਿਹੜਾ ਉਹ ਮੀਟਿੰਗ ਦਿੱਤੀ ਗਈ, ਜਿਹਦੇ ਚ ਸਾਰੀਆਂ ਮੰਗਾਂ ਨੂੰ ਉਹਨਾਂ ਤਰਤਾਲੀਆਂ ਦੇ ਵਿੱਚੋਂ ਪੱਚੀ ਮੰਗਾਂ ਤੇ ਸਹਿਮਤੀ ਜਿਹੜੀ ਬਣੀ ਕਿ ਇਹਨਾਂ ਪੱਚੀ ਮੰਗਾਂ ਨੂੰ ਤੁਹਾਡੀਆਂ ਨੂੰ ਲਾਗੂ ਕਰ ਦਿੰਦੇ ਆ ਤੇ ਇਹਦੇ ਸਰਕੂਲਰ ਜਿਹੜੇ ਆ ਜਲਦੀ ਜਾਰੀ ਕਰ ਦਿੰਦੇ ਆ। ਔਰ ਦਸ ਦਿਨ ਬੀਤਣ ਤੋਂ ਬਾਅਦ ਵੀ ਜਿਹੜੇ ਉਹਦੇ ਸਰਕੂਲਰ ਨਹੀਂ ਜਾਰੀ ਕੀਤੇ ਗਏ। ਜਦੋਂ ਦੁਬਾਰਾ ਮੈਨੇਜਮੈਂਟ ਨਾਲ ਗੱਲ ਕੀਤੀ ਗਈ ਤੇ ਬਾਰਾਂ ਤਰੀਕ ਦੀ ਦੁਬਾਰਾ ਜਿਹੜੀ ਬਾਰਾਂ ਜੂਨ ਦੀ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਮੈਨੇਜਮੈਂਟ ਤੇ ਬਿਜਲੀ ਮੰਤਰੀ ਨਾਲ ਹੋਈ ਤੇ ਉਹਨਾਂ ਨੇ ਜ਼ਾਹਰ ਕੀਤਾ ਕਿ ਸਾਡੇ ਕੋਲ ਸਮਾਂ ਜਿਹੜਾ ਘੱਟ ਸੀਗਾ, ਜਿਹਦੇ ਕਰਕੇ ਆਪਾਂ ਸਰਕੂਲਰ ਨਹੀਂ ਕਰ ਸਕੇ ਤੇ ਸਾਨੂੰ ਥੋੜੇ ਦਿਨਾਂ ਦਾ ਸਮਾਂ ਹੋਰ ਦਿੱਤਾ ਜਾਵੇ ਤਾਂ ਜੋ ਆਪਾਂ ਇਹ ਸਰਕੂਲਰ ਕਰ ਦਈਏ ਤੇ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਈਏ। ਪਰ ਲਗਾਤਾਰ ਬਾਰਾਂ ਤਰੀਕ ਤੋਂ ਲੈ ਕਰਕੇ ਚੌਵੀ ਤਰੀਕ ਤੱਕ ਜਿਹੜੇ ਉਹ ਸਰਕੂਲਰ ਨਹੀਂ ਜਾਰੀ ਕੀਤੇ ਗਏ, ਤੇ ਜਿਹਦੇ ਕਰਕੇ ਜਿਹੜੀਆਂ ਸਾਡੀ ਜੁਆਇੰਟ ਫੋਰਮ 'ਚ ਬਹੁਤ ਵੱਡਾ ਰੋਸ ਜਿਹੜਾ ਸਰਕਾਰ ਦੇ ਤੇ ਮੈਨੇਜਮੈਂਟ ਦੇ ਖਿਲਾਫ ਪਾਇਆ ਗਿਆ। ਤੇ ਜਿਹੜਾ ਇਹ ਉਸ ਦਿਨ ਤੋਂ ਜਿਹੜਾ ਸੰਘਰਸ਼ ਸਾਡਾ ਸ਼ੁਰੂ ਹੋਇਆ ਤੇ ਪੱਚੀ ਛੇ ਪੱਚੀ ਤੋਂ ਲਗਾਤਾਰ ਜਿਹੜੀ ਆ ਵਰਕ ਟੂ ਰੂਲ ਦਾ ਜਿਹੜਾ ਸੰਘਰਸ਼ ਸਾਡਾ ਚੱਲਦਾ ਆ ਰਿਹਾ, ਜਿਹਦੇ 'ਚ ਸਾਰੇ ਮੁਲਾਜ਼ਮਾਂ ਨੇ ਬੜਾ ਵੱਧ ਚੜ੍ਹ ਕੇ ਜਿਹੜਾ ਉਸ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ। ਉਸ ਤੋਂ ਬਾਅਦ ਜਿਹੜਾ ਸਾਡਾ ਵੱਡਾ ਸੰਘਰਸ਼ ਜਿਹੜਾ ਬਿਜਲੀ ਮੰਤਰੀ ਜਿਹੜਾ ਅੰਮ੍ਰਿਤਸਰ ਵਿਖੇ ਉਹਦੀ ਰਿਹਾਇਸ਼ ਦੇ ਬਾਹਰ ਬਹੁਤ ਵੱਡੀ ਵਿਸ਼ਾਲ ਪੱਧਰੀ ਪੰਜਾਬ ਲੈਵਲ ਦੀ ਜਿਹੜੀ ਰੈਲੀ ਕੀਤੀ ਗਈ, ਜਿਹਦੇ 'ਚ ਮੁਲਾਜ਼ਮਾਂ ਦੀ ਬਹੁਤ ਵੱਡੀ ਸ਼ਮੂਲੀਅਤ ਹੋਈ। ਔਰ ਉਸ ਤੋਂ ਇੰਨਾ ਕੁਝ ਹੋਣ ਦੇ ਬਾਅਦ ਵੀ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਸਰਕਾਰ ਵੱਲੋਂ ਜਿਹੜੀ ਉਹਦੇ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਤੇ ਕੋਈ ਸਰਕੂਲਰ ਨਹੀਂ ਜਾਰੀ ਕੀਤਾ ਗਿਆ, ਜਿਹਦੇ ਕਰਕੇ ਸਾਡੀ ਜਿਹੜੀ ਜੁਆਇੰਟ ਫੋਰਮ ਨੂੰ ਮਜਬੂਰ ਹੋ ਕੇ ਇਹ ਜਿਹੜਾ ਸਟੈਪ ਚੁੱਕਣਾ ਪਿਆ। ਔਰ ਇਹ ਤਿੰਨ ਦਿਨ ਦੀ ਜਿਹੜੀ ਸਾਡੀ ਮਾਸ ਲੀਵ ਆ ਉਹ ਅੱਜ ਤੋਂ ਸ਼ੁਰੂ ਆ ਗਿਆਰਾਂ, ਬਾਰਾਂ ਤੇ ਤੇਰਾਂ ਤਰੀਕ ਦੀ। ਪਰ ਜਿਵੇਂ ਕਿ ਪਿਛਲਾ ਇਤਿਹਾਸ ਸਾਡਾ ਦੱਸਦਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਸਾਡੀ ਸ਼ੁਰੂ ਵਿੱਚ ਮਾਸ ਲੀਵ ਜਿਹੜੀ ਉਹ ਤਿੰਨ ਦਿਨ ਦੀ ਸੀਗੀ, ਬਾਅਦ ਚੋਂ ਮਾਸ ਲੀਵ ਵੱਧ ਕੇ ਜਿਹੜੀ ਲਗਾ ਲਗਾਤਾਰ ਉਹ ਤੇਰਾਂ ਦਿਨ ਮਾਸ ਲੀਵ ਚਲੀ ਤੇ ਚੌਦ੍ਹਵੇਂ ਦਿਨ ਜਾ ਕੇ ਸਾਡਾ ਜਿਹੜਾ ਫੈਸਲਾ ਹੋਇਆ ਤੇ ਸਰਕਾਰ ਨੇ ਸਾਡੀਆਂ ਮੁਲਾਜ਼ਮਾਂ ਅੱਗੇ ਝੁਕਦਿਆਂ ਹੋਇਆਂ ਮੰਗਾਂ ਪੂਰੀਆਂ ਕੀਤੀਆਂ। ਇਸੇ ਤਰੀਕੇ ਨਾਲ ਸਾਡੀ ਪਿਛਲੇ ਸਾਲ ਚੌਵੀ ਦੇ ਵਿੱਚ ਮਾਸ ਲੀਵ ਚੱਲੀ ਔਰ ਚਾਰ ਦਿਨ ਤੋਂ ਬਾਅਦ ਜਿਹੜਾ ਪੰਜਾਬ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ, ਔਰ ਜਿਹਦੇ ਵਿੱਚ ਮੁਲਾਜ਼ਮਾਂ ਦਾ ਜਿਹੜੀਆਂ ਮੰਗਾਂ ਸਾਡੀਆਂ ਉਹ ਵੀ ਜਾਇਜ਼ ਮੰਗਾਂ, ਕਿਉਂਕਿ ਹੱਕੀ ਮੰਗਾਂ। ਸਾਡੇ ਨਾਲ ਜਿਹੜਾ ਇਹ ਸਰਕਾਰ ਵਿਤਕਰਾ ਕਰ ਰਹੀ ਹੈ ਬਹੁਤ ਮਾੜਾ ਵਿਤਕਰਾ। ਅਸੀਂ ਤੁਹਾਡੇ ਮਾਧਿਅਮ ਰਸਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਨੇ ਇਹਨਾਂ ਤਿੰਨ ਦਿਨਾਂ ਅੰਦਰ ਵੀ ਜਿਹੜੀਆਂ ਮੰਗਾਂ ਤੇ ਸਹਿਮਤੀ ਹੋਈ ਆ ਉਹਨਾਂ ਦੇ ਸਰਕੂਲਰ ਨਾ ਜਾਰੀ ਕੀਤੇ, ਤਾਂ ਇਹ ਜਿਹੜੀ ਮਾਸ ਲੀਵ ਆ ਉਹ ਤਿੰਨ ਦਿਨ ਦੀ ਜਗ੍ਹਾ ਤੇ ਤੇਰਾਂ ਦਿਨ ਵੀ ਹੋ ਸਕਦੀ ਆ ਤੇ ਪੰਦਰਾਂ ਦਿਨ ਵੀ ਹੋ ਸਕਦੀ ਆ। ਮੁਲਾਜ਼ਮ ਹਰ ਤਰੀਕੇ ਨਾਲ ਇਸ ਸੰਘਰਸ਼ ਨੂੰ ਲੜਨ ਲਈ ਤਿਆਰ ਬੈਠੇ ਆ ਔਰ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਬੜਾ ਵੱਡਾ ਹੁੰਗਾਰਾ ਜਿਹੜਾ ਉਹ ਮੁਲਾਜ਼ਮਾਂ ਵੱਲੋਂ ਕੀ ਦਿੱਤਾ ਜਾ ਰਿਹਾ। ਔਰ ਸਾਡੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਸਾਡੇ ਨਾਲ ਜਿਹੜੀਆਂ ਚੱਲਣ ਵਾਸਤੇ ਤਿਆਰ ਬੈਠੀਆਂ ਪਈਆਂ। ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਸੰਘਰਸ਼ ਨੂੰ ਜੇਕਰ ਖਤਮ ਕਰਾਉਣਾ ਚਾਹੁੰਦੀ ਆ ਮੈਨੇਜਮੈਂਟ ਤੇ ਸਰਕਾਰ, ਤੇ ਤੁਰੰਤ ਜਿਹੜੀਆਂ ਮੰਗੀ ਮੰਨੀਆਂ ਹੋਈਆਂ ਮੰਗਾਂ ਉਹਨਾਂ ਦੇ ਸਰਕੂਲਰ ਜਾਰੀ ਕਰੇ ਤਾਂ ਕਿ ਆਪਾਂ ਇਹ ਸੰਘਰਸ਼ ਨੂੰ ਆਪਾਂ ਖਤਮ ਕਰ ਸਕੀਏ। ਲੇਕਿਨ ਜੇ ਨਹੀਂ ਸੰਘਰਸ਼ ਜੇ ਸਰਕੂਲਰ ਜਾਰੀ ਹੁੰਦੇ ਤਾਂ ਆਪਾਂ ਇਹ ਸੰਘਰਸ਼ ਨੂੰ ਹੋਰ ਵੱਡੇ ਲੈਵਲ ਤੇ ਅੱਗੇ ਲੈ ਕੇ ਜਾਵਾਂਗੇ। ਜਿਵੇਂ ਪੰਦਰਾਂ ਤਰੀਕ ਦਾ ਸਾਡਾ ਪੰਦਰਾਂ ਅਗਸਤ ਦਾ ਜ਼ਿਲ੍ਹਾ ਪੱਧਰੀ ਸਮਾਗਮ ਜਿਹੜਾ ਕੋਈ ਹੋਵੇਗਾ, ਉਹਦੇ ਬਾਹਰ ਜਿਹੜਾ ਆਪਾਂ ਵੱਡੇ ਪੱਧਰ ਤੇ ਰੋਸ ਰੈਲੀਆਂ ਕਾਲੀਆਂ ਝੰਡੀਆਂ ਲਾ ਕੇ ਜਿਹੜੀਆਂ ਉਹ ਕਰਾਂਗੇ। ਔਰ ਜੇਕਰ ਜੇ ਫਿਰ ਵੀ ਸਰਕਾਰ ਨਹੀਂ ਮੰਨਦੀ ਤਾਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਜੇਕਰ ਇਸ ਸਮੇਂ ਦੌਰਾਨ ਜੋ ਖਪਤਕਾਰ ਕੋਈ ਬਿਜਲੀ ਤੋਂ ਵਿਹੂਣੇ ਰਹਿੰਦੇ ਆ ਜਾਂ ਕੋਈ ਹੋਰ ਨੁਕਸਾਨ ਬਿਜਲੀ ਘਰਾਂ ਦਾ, ਅਨਟ੍ਰੇਨਡ ਬੰਦੇ ਜਿਹੜੇ ਇਹਨਾਂ ਨੇ ਬਿਜਲੀ ਘਰਾਂ ਦੇ ਵਿੱਚ ਲਾਤੇ ਆ, ਜਿਹੜੇ ਅਫਸਰਾਂ ਨੂੰ ਉੱਥੇ ਬਿਜਲੀ ਘਰਾਂ ਦੇ ਜਿਹੜੇ ਆ ਅਲਾਰਮ ਵੀ ਬੰਦ ਕਰਨੇ ਨਹੀਂ ਆਉਂਦੇ, ਉਹਨਾਂ ਨੂੰ ਬਿਜਲੀ ਘਰਾਂ ਦੀ ਰਾਖੀ ਵਾਸਤੇ ਲਾਤਾ। ਜੇਕਰ ਕਰੋੜਾਂ ਅਰਬਾਂ ਰੁਪਏ ਦੀ ਮਸ਼ੀਨਰੀ ਕੋਈ ਖਰਾਬੀ ਆਉਂਦੀ ਆ, ਉਹ 'ਚ ਕੋਈ ਵਿਘਨ ਪੈਂਦਾ, ਤੇ ਉਹਦੇ ਲਈ ਜੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜ਼ਿੰਮੇ ਹੋਏਗੀ। ਆਪਾਂ ਜਿਹੜੇ ਮੁਲਾਜ਼ਮ ਆ ਉਹ ਹਮੇਸ਼ਾ ਸੰਘਰਸ਼ ਵਾਸਤੇ ਤਿਆਰ।